ਦਰਸ਼ਕੋ, ਮੈਂ ਹਾਂ ਤੁਹਾਡਾ ਇੰਦਰਜੀਤ Sadhoheri, ਤੁਸੀਂ ਦੇਖ ਰਹੇ ਹੋ ਅੱਜ Sadhoheri TV। ਪਿਛਲੇ ਦਿਨੀ ਹੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ, ਜੋ ਕਿ ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਦਲਿਤਾਂ ਦਾ, ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਵੱਡਾ ਨਾਂ ਕਮਾਇਆ ਸੀ, ਸਿਰ ਉੱਚਾ ਕੀਤਾ ਸੀ ਪੂਰੇ ਸਮਾਜ ਦਾ, ਉਹਨਾਂ ਬਾਰੇ ਜੋ ਨਿੰਦਣਯੋਗ ਮਾੜੀ ਭੈੜੀ ਸ਼ਬਦਾਵਲੀ ਬੋਲੀ ਆ, ਜੋ ਕਿ ਪੂਰੇ ਪੰਜਾਬ ਦੇ ਨਹੀਂ ਪੂਰੇ ਹਿੰਦੁਸਤਾਨ ਦੇ ਦਲਿਤ ਸਮਾਜ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਹਨ। ਸਰਦਾਰ ਬੂਟਾ ਸਿੰਘ ਬਾਰੇ ਜੋ ਸ਼ਬਦਾਵਲੀ ਬੋਲੀ ਆ, ਅਸੀਂ ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਡਾਕਟਰ ਬਲਵਿੰਦਰ ਸਿੰਘ ਅਲੀਪੁਰ ਜੀ, ਜੋ ਕਿ ਬਾਜ਼ੀਗਰ ਸਮਾਜ ਦੇ ਕੌਮੀ ਆਗੂ ਨੇ। ਡਾਕਟਰ ਜੀ, ਤੁਸੀਂ ਕਿਵੇਂ ਦੇਖਦੇ ਹੋ ਜੋ ਕਿ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਬਾਰੇ ਮਾੜੀ ਸ਼ਬਦਾਵਲੀ ਬੋਲੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਇੰਦਰਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿਹੜੀ ਤੁਸੀਂ ਅੱਜ ਗੱਲਬਾਤ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਹੋ। ਜਿਹੜੀ ਤੁਸੀਂ ਅੱਜ ਰਾਜੇ ਵੜਿੰਗ ਵਾਲੀ ਗੱਲਬਾਤ ਕਰਨ ਵਾਸਤੇ ਆਏ ਹੋ, ਇਹੋ ਜਿਹੇ ਇਨਸਾਨਾਂ ਬਾਰੇ ਕੀ ਬੋਲਣਾ ਤੇ ਕੀ ਕਹਿਣਾ, ਹਨਾ? ਜਿਹੜੇ ਬੰਦੇ ਅਜੇ ਜਾਤ ਪਾਤ ਤੋਂ ਉੱਪਰ ਨਹੀਂ ਉੱਠੇ, ਪਤਾ ਨਹੀਂ ਕਿਉਂ ਸਮਾਜ ਦੇ ਲੋਕ ਇਹੋ ਜਿਹੇ ਲੀਡਰਾਂ ਨੂੰ ਮੂੰਹ ਲਾਉਂਦੇ ਨੇ। ਇੱਕ ਬੰਦਾ ਜ਼ਿੰਮੇਵਾਰ ਹੋਵੇ, MP ਬਣਿਆ ਹੋਵੇ, ਪੰਜਾਬ ਕਾਂਗਰਸ ਦਾ ਪ੍ਰਧਾਨ ਹੋਵੇ ਪੰਜਾਬ ਦੇ ਵਿੱਚ, ਉਹ ਬੰਦਾ ਜਦੋਂ ਸਟੇਜ 'ਤੇ ਬੋਲਦਾ ਹੋਵੇ ਤੇ ਉਹਨੂੰ ਇਹ ਨਾ ਪਤਾ ਲੱਗੇ ਕਿ ਮੈਂ ਬੋਲਣਾ ਕੀ ਹੈ ਤੇ ਕਿਸ ਤਰ੍ਹਾਂ ਦੀ ਸ਼ਖਸੀਅਤ ਨੂੰ ਕਿਹੜੇ ਸ਼ਬਦਾਂ ਦੇ ਨਾਲ ਮੈਂ ਸੰਬੋਧਨ ਕਰਨਾ, ਤੇ ਵਲਵਲਿੰਗ ਪਾ ਕੇ ਉਹ ਕਿਸੇ ਇਨਸਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਲਾਹਨਤ ਹੈ ਇਹੋ ਜਿਹੇ ਬੰਦੇ ਤੇ।
ਉਹਨੇ ਕਿਹਾ ਵੀ ਉਹ ਪੱਠੇ ਪਾਉਂਦਾ ਸੀ, ਕਾਲੇ ਰੰਗ ਦਾ ਸੀ, ਬਹੁਤ ਨਿੰਦਣਯੋਗ ਗੱਲ ਕਹੀ ਹੈ ਜੀ।
ਸਾਰਿਆਂ ਨੇ ਸੁਣੀਆਂ ਨੇ ਜੀ, ਮੀਡੀਆ ਅੱਜ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਮੈਂ ਜਿੱਥੇ ਰਾਜੇ ਵੜਿੰਗ ਨੂੰ ਇਹ ਲਾਹਨਤਾਂ ਪਾਉਂਦਾ ਨਾ, ਨਾਲ ਦੀ ਨਾਲ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ ਉੱਥੇ ਲੀਡਰ ਬੈਠੇ ਆ ਨਾ, ਮੈਂ ਉਹਨਾਂ ਨੂੰ ਵੀ ਲਾਹਨਤ ਪਾਉਣਾ ਜਿਹੜੇ ਉਹਦੀ ਪੱਖ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਕੁਲਦੀਪ ਵੈਦ ਜੀ ਜਾਂ ਚੰਨੀ ਜੀ ਨੇ, ਜਾਣੀ ਕਿ ਉਹਨਾਂ ਨੇ ਵੀ ਬੋਲਿਆ, ਕਹਿੰਦੇ ਜੀ ਇਹ ਤਾਂ ਸੁਭਾਵਿਕ ਗੱਲ ਹੋ ਜਾਂਦੀ ਆ ਵੀ ਉਹਨਾਂ ਨੇ ਗਲਤ ਬੋਲਿਆ, ਵੀ ਸਿੱਧਾ ਕਹੋ, ਜਾਣੀ ਕਿ ਗੱਲ ਗੋਲ ਕਿਉਂ ਕਰਕੇ ਕਹਿੰਦੇ ਹੋ? ਜੇ ਜਾਣੀ ਕਿ ਇਹ ਆਪਣੇ ਪਰਦੇ ਰੱਖਦੇ ਨੇ, ਸਾਡੇ ਵਾਲੇ ਲੀਡਰ ਬੈਠੇ ਉੱਥੇ ਇਹਨਾਂ ਤੇ ਪਰਦੇ ਪਾਉਂਦੇ ਨੇ। ਰਾਜਨੀਤੀ ਦੇ ਵਿੱਚ ਠੀਕ ਆ ਤੁਸੀਂ ਵਿਚਰਦੇ ਹੋ, ਸਾਡਾ ਸਮਾਜ ਤੁਹਾਨੂੰ ਮਾਣ ਸਤਿਕਾਰ ਦਿੰਦਾ ਹੈ, ਜਦ ਕਿ ਐਸਸੀ ਭਾਈਚਾਰਾ ਹੀ ਜਦੋਂ ਕੋਈ ਸਰਕਾਰ ਲੈ ਕੇ ਆਉਂਦਾ ਹੈ ਤਾਂ ਐਸਸੀ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਕਹਿਣ ਦਾ ਭਾਵ ਹੈ ਐਸਸੀ ਭਾਈਚਾਰੇ ਦੀ ਜਿਹੜੀ ਮੂਵਮੈਂਟ ਹੈ ਉਹੀ ਸਰਕਾਰ ਨੂੰ ਲੈ ਕੇ ਆਉਂਦੀ, ਚਾਹੇ ਕੋਈ ਵੀ ਸਰਕਾਰ ਹੋਵੇ। ਜਦੋਂ ਐਸਸੀ ਭਾਈਚਾਰੇ ਦੀ ਮੂਵਮੈਂਟ ਬਦਲਦੀ ਹੈ ਤਾਂ ਸਰਕਾਰ ਬਦਲਦੀ ਹੈ। ਅੱਜ ਪੰਜਾਬ ਦੇ ਵਿੱਚ ਹਾਲਾਤ ਇੱਦਾਂ ਦੇ ਬਣੇ ਸੀਗੇ, ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਉਹਨੂੰ ਲੋਕ ਬਦਲਣ ਲਈ ਤਿਆਰ ਬੈਠੇ ਆ। ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਵੀ ਸਾਡਾ ਕੋਈ ਨੁਮਾਇੰਦਾ ਵਧੀਆ ਬਣ ਕੇ ਆਵੇ, ਪਰ ਇਹੋ ਜਿਹੇ ਲੋਕ ਜਿਹੜੇ ਜਾਣੀ ਕਿ ਸਮਾਜ ਦੇ ਵਿੱਚ ਵਿਚਰਦੇ ਆ ਤੇ ਉਹ ਇੱਦਾਂ ਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਜਦੋਂ ਵਰਤਦੇ ਆ, ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਜਾਣੀ ਕਿ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਨੇ ਕੇਂਦਰ ਦੇ ਵਿੱਚ ਵਜ਼ੀਰ ਰਹੇ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਮ ਹੈ। ਅੱਜ ਉਹ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ, ਪਰ ਉਹਨਾਂ ਨੇ ਜੋ ਸਮਾਜ ਵਾਸਤੇ, ਐਸਸੀ ਸਮਾਜ ਵਾਸਤੇ ਕੀਤਾ ਜਾਂ ਆਪਣੇ ਪਰਿਵਾਰ ਵਾਸਤੇ ਕੀਤਾ, ਉਹਦਾ ਦੇਣ ਤਾਂ ਸਾਰੀ ਉਮਰ ਐਸਸੀ ਭਾਈਚਾਰਾ ਨਹੀਂ ਦੇ ਸਕਦਾ ਜਾਂ ਉਹਨਾਂ ਦਾ ਆਪਣਾ ਪਰਿਵਾਰ ਨਹੀਂ ਦੇ ਸਕਦਾ। ਪਰ ਇਹ ਲੋਕ ਸਾਨੂੰ ਜਦੋਂ ਸਾਡੇ ਲੋਕਾਂ ਦੇ ਵਿੱਚ ਜਾਂਦੇ ਨੇ, ਗਰੀਬ ਕਬੀਲਿਆਂ ਦੇ ਵਿੱਚ ਜਾਂਦੇ ਨੇ, ਐਸਸੀ ਭਾਈਚਾਰੇ 'ਚ ਜਾਂਦੇ ਨੇ, ਉੱਥੇ ਸਾਡੇ ਜਦੋਂ ਰਹਿਨੁਮਾ ਜਿਹੜੇ ਸਾਡੇ ਰਹੇ ਹੁੰਦੇ ਆ, ਸਾਡੇ ਜਿਹੜੇ ਵਜ਼ੀਰ ਰਹੇ ਆ ਜਾਂ ਉੱਚ ਅਹੁਦਿਆਂ 'ਤੇ ਸਾਡੇ ਜਿਹੜੇ ਰਾਜਨੀਤੀ 'ਚੋਂ ਉੱਠ ਕੇ ਬੰਦੇ ਗਏ ਆ, ਗਰੀਬ ਪੱਧਰ ਤੋਂ ਉੱਠ ਕੇ ਉੱਪਰ ਤੱਕ ਗਏ ਆ, ਉਹਨਾਂ ਨੂੰ ਜਦੋਂ ਪੇਸ਼ ਕਰਦੇ ਨੇ ਨਾ, ਉਹਨਾਂ ਦੀਆਂ ਐਗਜ਼ਾਮਪਲਾਂ ਦਿੰਦੇ ਨੇ। ਕਹਿਣ ਦਾ ਭਾਵ ਤਾਂ ਆਪਣੇ ਵੱਲੋਂ ਤਾਂ ਪ੍ਰਸ਼ੰਸਾ ਕਰ ਰਿਹਾ, ਆਪਣੇ ਵੱਲੋਂ ਉਹਨੇ ਪ੍ਰਸ਼ੰਸਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪ੍ਰਸ਼ੰਸਾ ਕਰਨ ਵੇਲੇ ਵੀ ਦੇਖੋ ਅੰਦਰ ਨਫ਼ਰਤ ਕਿੰਨੀ ਹੈ। ਉਹਨੇ ਐਸਸੀ ਭਾਈਚਾਰੇ ਦਾ ਹੋਣ ਦੇ ਨਾਤੇ ਉਹਨਾਂ ਨੂੰ ਇਹੋ ਜਿਹੇ ਸ਼ਬਦ ਉੱਥੇ ਜਿਹੜੇ ਬੋਲੇ ਨੇ, ਉਹ ਮੈਂ ਨਹੀਂ ਬੋਲ ਸਕਦਾ, ਪਰ ਸਾਰੀ ਸੋਸ਼ਲ ਮੀਡੀਆ 'ਤੇ ਵਾਇਰਲ ਨੇ। ਪਰ ਉਹਨਾਂ ਨੇ ਬਹੁਤ ਘਟੀਆ ਇਹ ਸ਼ਬਦਾਵਲੀ ਵਰਤੀ ਹੈ। ਤੇ ਹੁਣ ਬਹਿ ਕੇ ਨਾਲੇ ਤਾਂ ਕਹੀ ਜਾਂਦੇ ਨੇ ਸਾਨੂੰ ਮਾਫੀ ਦੇ ਦਿਓ ਜੀ, ਅਸੀਂ ਜਾਣੇ ਅਣਜਾਣੇ 'ਚ ਸਾਤੋਂ ਸ਼ਬਦ ਨਿਕਲ ਗਏ, ਨਾਲੇ ਕਹਿੰਦੇ ਨੇ ਅਸੀਂ ਤਾਂ ਕੁਝ ਕਿਹਾ ਹੀ ਨਹੀਂ, ਉਹ ਸਾਡੇ ਸਤਿਕਾਰਯੋਗ ਨੇ। ਇਹੋ ਜਿਹਾ ਸਤਿਕਾਰ ਹੁੰਦਾ ਜੇ ਆਪਣੇ ਆਪ ਨੂੰ ਇਹ ਬਰਾੜ ਕਹਾਉਂਦਾ, ਕਹਿੰਦਾ ਵੀ ਮੈਂ ਬਰਾੜ, ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਵੀ ਇਹਦੇ ਨਾਂ ਪਿੱਛੇ ਵੀ ਬਰਾੜ ਲੱਗਦਾ। ਆਹ ਜਿਹੜੇ ਬਰਾੜ ਮਾਨ ਸਾਰੇ ਨਹੀਂ, ਜਿਹੜੇ ਆ ਪੋਲਿਟਿਕਸ ਦੇ ਵਿੱਚ ਵੜ ਕੇ ਜਾ ਕੇ ਇਹ ਐਸਸੀ ਭਾਈਚਾਰੇ ਨੂੰ ਨੀਵਾਂ ਦਿਖਾਉਣ ਲੱਗ ਪੈਂਦੇ ਨੇ। ਜਿਵੇਂ ਪਹਿਲਾਂ ਜਾਖੜ ਜੀ ਨੇ ਬੋਲਿਆ ਸੀ, ਬਾਜਵਾ ਜੀ ਨੇ ਬੋਲਿਆ ਸੀ, ਚਰਨਜੀਤ ਚੰਨੀ ਬਾਰੇ ਬੋਲਿਆ, ਜਾਂ ਹੋਰ ਬਹੁਤ ਸਾਰੇ ਲੋਕਾਂ ਨੇ। ਸਾਡੇ ਸਤਿਕਾਰਯੋਗ ਲੀਡਰ ਨੇ ਸਰਦਾਰ ਚਰਨਜੀਤ ਚੰਨੀ, ਇੱਕ ਚਰਚਿਤ ਚਿਹਰਾ ਨੇ, ਵੱਡਾ ਚਿਹਰਾ ਨੇ, ਜਿਹੜੇ ਪੰਜਾਬ ਦੇ ਮੁੱਦੇ, ਐਸਸੀ ਭਾਈਚਾਰੇ ਦੇ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਉਹਨਾਂ ਨੂੰ ਵੀ ਜਾਣੀ ਕਿ ਉਹਨਾਂ ਨੇ ਕਿਹੜੇ ਸ਼ਬਦਾਂ ਨਾਲ ਸੰਬੋਧਨ ਕੀਤਾ ਸੀ। ਇਹ ਜਦੋਂ ਪ੍ਰਸ਼ੰਸਾ ਕਰਦੇ ਆ ਉਦੋਂ ਵੀ ਜਾਣੀ ਕਿ ਨਾ ਲਾ ਕੇ ਗੱਲਾਂ, ਪੂਰਾ ਲੂਣ ਮਿਰਚ ਮਸਾਲਾ ਲਾ ਕੇ ਫਿਰ ਗੱਲ ਅਹਿਸਾਸ ਕਰਾਉਂਦੇ ਆ ਇਹ ਕਿ ਐਸਸੀ ਭਾਈਚਾਰੇ ਦੇ ਆ, ਐਸਸੀ ਭਾਈਚਾਰੇ ਤੋਂ ਉੱਠ ਕੇ ਆਏ ਆ। ਸੋ ਇੱਥੋਂ ਪਤਾ ਲੱਗਦਾ ਕਿ ਇਹਨਾਂ ਦੇ ਦਿਲ ਦੇ ਅੰਦਰ ਸਾਡੇ ਪ੍ਰਤੀ ਸਤਿਕਾਰ ਨਹੀਂ, ਪਿਆਰ ਨਹੀਂ, ਨਫ਼ਰਤ ਹੈ ਜਿਹੜੀ ਇਹਨਾਂ ਦੇ ਅੰਦਰ ਭਰੀ ਹੈ। ਉਹ ਨਫ਼ਰਤ ਇਹਨਾਂ ਨੂੰ ਇਹੋ ਜਿਹੇ ਸ਼ਬਦ ਬੋਲਣ ਵਾਸਤੇ ਮਜਬੂਰ ਕਰਦੀ।
ਮਾਸਟਰ ਜੀ, ਜਿਹੜੇ ਜਿਵੇਂ ਕਿ ਚਰਨਜੀਤ ਚੰਨੀ ਨੇ, ਦਲਿਤ ਚਿਹਰਾ ਨੇ ਕਾਂਗਰਸ ਦੇ ਵਿੱਚ, ਦੁੱਲੋ ਜੀ ਬੈਠੇ ਨੇ, ਹੋਰ ਵੈਦ ਜੀ ਬੈਠੇ ਨੇ, ਕਾਂਗਰਸ ਦੇ ਵਿੱਚ ਕਈ ਲੀਡਰ ਬੈਠੇ ਨੇ, ਤੁਸੀਂ ਉਹਨਾਂ ਲੀਡਰਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ ਮੇਰੀ ਗੱਲ ਸੁਣੋ, ਮੈਂ ਤਾਂ ਇਹੀ ਸੁਝਾਅ ਦੇਣਾ ਚਾਹੂੰਗਾ, ਭਾਵੇਂ ਉਹ ਆਪਣੇ ਇੱਥੇ ਅੱਜ ਕਾਂਗਰਸ ਦਾ ਪ੍ਰਧਾਨ ਹੈ, MP ਹੈ, ਉਹ ਬੰਦਾ ਜਦੋਂ ਆਪਣੀ ਜਿਹੜੇ ਉਹਨੂੰ ਲਹਿਜਾ ਵਰਤਣਾ ਚਾਹੀਦਾ ਸੀ, ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਉਹਨੂੰ ਰਿਸਪੈਕਟ ਸਾਡੇ ਲੋਕਾਂ ਨੂੰ ਦੇਣੀ ਚਾਹੀਦੀ ਹੈ, ਸਾਰੇ ਲੀਡਰਾਂ ਨੂੰ ਦੇਣੀ ਚਾਹੀਦੀ ਹੈ। ਜਿਹੜੇ ਲੀਡਰ ਬਰਾਬਰ ਦੀ ਉੱਥੇ ਧਿਰ ਬਣੇ ਬੈਠੇ ਨੇ ਜਾਂ ਬਰਾਬਰ ਦਾ ਉਹਨਾਂ ਦੇ ਰੁਤਬਾ ਰੱਖਦੇ ਆ, ਉਹਨਾਂ ਲੋਕਾਂ ਨੂੰ ਸਤਿਕਾਰ ਦੇਣਾ ਚਾਹੀਦਾ, ਨਾ ਕਿ ਉਹਨਾਂ ਨੂੰ ਨਫ਼ਰਤ ਦੀ ਭਾਵਨਾ ਨਾਲ ਜਾਂ ਗਲਤ ਸ਼ਬਦ ਬੋਲਣੇ ਚਾਹੀਦੇ ਆ। ਮੈਂ ਆਪਣੇ ਲੀਡਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਚੀਜ਼ ਦਾ ਡਟ ਕੇ ਵਿਰੋਧ ਕਰਿਆ ਕਰੋ ਯਾਰ, ਗੱਲਾਂ ਗੋਲ ਜਿਹੀਆਂ ਗੱਲਾਂ ਕਰਕੇ ਕਿਉਂ ਲੰਘਦੇ ਹੋ? ਸਰਦਾਰ ਕੁਲਦੀਪ ਸਿੰਘ ਵੈਦ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਵੀ ਉਹ ਗੱਲਾਂ ਗੋਲ ਕਰਕੇ ਗਏ, ਤਿੰਨ ਕੁ ਚਿਹਰੇ ਬਿਠਾਤੇ ਉੱਥੇ, ਲਓ ਜੀ ਉਹ ਉਹਨਾਂ ਨੇ ਸਾਰੀ ਗੱਲ ਕੁੱਲ ਮਿਲਾ ਕੇ ਉਹਨਾਂ ਨੇ ਗੱਲ ਗੋਲ ਜਿਹੀ ਕਰਕੇ ਲੰਘ ਗਏ। ਸਪਸ਼ਟ ਨਹੀਂ ਕਹਿੰਦੇ ਵੀ ਇਸ ਬੰਦੇ ਨੇ ਗਲਤੀ ਕੀਤੀ ਹੈ, ਇਹਨੂੰ ਮਾਫੀ ਮਿਲਣੀ ਚਾਹੀਦੀ ਹੈ। ਹੁਣ ਸਰਜੀਤ ਸਿੰਘ ਗੜ੍ਹੀ ਜੀ ਨੇ, ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹ ਉੱਥੇ ਉਹਨਾਂ ਕੋਲੇ ਕੇਸ ਗਿਆ, ਉਹਨਾਂ ਨੇ ਵੀ ਜਾਣੀ ਕਿ ਬੜੀ ਤਾੜਨਾ ਜਿਹੀ ਕੀਤੀ। ਜਿਹੜੇ ਅਫਸਰ ਉੱਥੇ ਗਏ ਸੀਗੇ ਹਨਾ, ਚੋਣ ਕਮਿਸ਼ਨ ਦੇ ਜਿਹੜੇ ਅਧਿਕਾਰੀ ਗਏ ਸੀ, ਉਹਨਾਂ ਨੇ ਬੜੀ ਤਾੜਨਾ ਕੀਤੀ ਉਹਨਾਂ ਨੂੰ ਵੀ ਇਹ ਇੱਥੇ ਆਉਣਾ ਚਾਹੀਦਾ ਜੀ, ਉਹ ਕਿਉਂ ਨਹੀਂ ਆਉਂਦੇ ਜੀ, ਸਾਰੇ ਅਫਸਰਾਂ ਨੂੰ ਵੀ ਤਾੜਨਾ ਕੀਤੀ। ਪਰ ਉਹ ਵੀ ਇੱਕ ਅੱਜ ਪੋਲੀਟੀਕਲ ਪਾਵਰ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਆ, ਉਹਨਾਂ ਉੱਥੇ ਉਹਨਾਂ ਦੀ ਪਾਵਰ ਦੇ ਤਹਿਤ ਵੰਡਤਾ। ਅਗਰ ਕੱਲ੍ਹ ਨੂੰ ਕੋਈ ਆਮ ਆਦਮੀ ਪਾਰਟੀ ਦਾ ਹੁੰਦੇ ਨੇ, ਇੱਕ ਨਹੀਂ ਹਜ਼ਾਰਾਂ ਕੇਸ ਨੇ ਪਹਿਲਾਂ ਪਏ ਹੋਏ, ਅਗਰ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂ ਕੋਈ ਆਮ ਆਦਮੀ ਪਾਰਟੀ ਦਾ ਅਧਿਕਾਰੀ ਕੋਈ ਵੀ ਹੈ ਜਿਹੜਾ, ਜਾਂ ਕੋਈ ਮੰਤਰੀ ਸ਼ੰਤਰੀ ਐਮਐਲਏ ਜਦੋਂ ਬੋਲਦਾ, ਤਾਂ ਮੈਂ ਦਾਅਵੇ ਨਾਲ ਕਹਿਣਾ ਉਹਨਾਂ ਨੇ ਵੀ ਚੁੱਪੀ ਧਾਰ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ
ਕਿਉਂ? ਕਿਉਂਕਿ ਉੱਥੇ ਪਤਾ ਨਹੀਂ ਕੀ ਉਹਨਾਂ ਦੇ ਮੂੰਹ ਬੰਨੇ ਜਾਣੇ ਆ, ਉਹਨਾਂ ਦੇ ਮੂੰਹ ਤੇ ਲੌਕ ਲੱਗ ਜਾਣਾ, 100% ਲੱਗੂਗਾ ਇਹ, ਉਹਨਾਂ ਦੇ ਮੂੰਹ ਤੇ ਵੀ ਲੌਕ ਲੱਗ ਜਾਣਾ। ਸੋ ਜਿਹੜੀ ਪਾਰਟੀ ਦੇ ਵਿੱਚ ਜਿਹੜਾ ਲੀਡਰ ਬੈਠਾ ਹੁੰਦਾ, ਉਹ ਆਪਣੀ ਪਾਰਟੀ ਦੇ ਖਿਲਾਫ ਰੱਬ ਜਾਣੇ ਕਿਉਂ ਨਹੀਂ ਬੋਲਦੇ। ਉਹ ਯਾਰ ਤੁਸੀਂ ਬੋਲਣ ਦਾ ਆਪਣੇ ਮਾਦਾ ਰੱਖੋ, ਬੋਲੋ, ਸਮਾਜ ਤੁਹਾਡੇ ਨਾਲ ਖੜਾ, ਤੁਸੀਂ ਬੋਲੋ, ਤੁਹਾਡੇ ਨਾਲ ਸਮਾਜ ਜੁੜੂਗਾ। ਜਦੋਂ ਤੁਸੀਂ ਇਹ ਗੱਲਾਂ ਗੋਲ ਜੀਆਂ ਕਰਕੇ ਲੰਘ ਜਾਂਦੇ ਹੋ ਤਾਂ ਸਮਾਜ ਨੂੰ ਦੁੱਖ ਹੁੰਦਾ ਕਿ ਸਾਡੇ ਲੋਕ ਹੀ ਇਹਨਾਂ ਦੀਆਂ ਗੱਲਾਂ ਤੇ ਪਰਦਾ ਪਾਉਂਦੇ।
ਜੁੜਿਆ ਜੀ ਸਾਡਾ ਸਮਾਜ ਚਰਨਜੀਤ ਚੰਨੀ ਨਾਲ ਜੁੜਦਾ ਰਿਹਾ, ਹੁਣ ਵੀ ਉਹਨਾਂ ਨੂੰ ਯਾਦ ਕਰਦਾ ਕਰਨਾ ਚਾਹੀਦਾ।
ਬਿਲਕੁਲ ਜੁੜੇ।
ਇੱਕ ਗੱਲ ਮਾਸਟਰ ਜੀ, ਇੱਕ ਮੁੱਦੇ ਤੋਂ ਉੱਠ ਕੇ ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ ਨੇ। ਸਰਦਾਰ ਬੂਟਾ ਸਿੰਘ ਵੱਡਾ ਨਾਂ ਸੀ, ਜਦੋਂ ਉਹਨਾਂ ਨੇ ਰੋਪੜ ਤੋਂ ਚੋਣ ਲੜੀ ਸੀ, ਉਹ ਸਾਡੇ ਸਮਾਜ ਦੇ ਸਾਡੇ ਘਰ ਵੀ ਆ ਚੁੱਕੇ ਨੇ, ਸਾਡੇ ਘਰ ਵੀ ਆਏ ਨੇ ਉਹ। ਜਦੋਂ ਰੋਪੜ ਤੋਂ ਚੋਣ ਲੜੀ ਤੀ, ਅਸੀਂ ਉਹਨਾਂ ਨੂੰ ਪਰਿਵਾਰਕ ਤੌਰ 'ਤੇ ਜਾਣਦਾ, ਬਹੁਤ ਵਧੀਆ ਸ਼ਖਸੀਅਤ ਸੀ। ਇੱਕ ਨਾ ਗੱਲ ਕੀ ਆ ਵੀ ਸੋਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਸ ਤਰ੍ਹਾਂ ਉਹਦੇ ਅੰਦਰ ਇੱਕ ਸੂਆ ਸਾਤ ਦੀ ਜਾਂ ਜਾਤ ਪਾਤ ਦੀ ਭਰੀ ਪਈ ਤੀ, ਪਿਛਲੇ ਦਿਨੀ ਕਈ ਕਾਂਡ ਹੋਏ ਨੇ, ਤੇ ਅੱਜ ਕੱਲ੍ਹ ਕੀ ਗੁਰੂ ਘਰਾਂ ਦੇ ਵਿੱਚ ਸੂਆ ਸਾਤ ਖਤਮ ਹੋ ਗਈ ਜੀ, ਜਾਤੀਵਾਦ ਖਤਮ ਹੋ ਗਿਆ ਤੁਹਾਡੇ ਹਿਸਾਬ ਨਾਲ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ ਗੱਲ ਪਤਾ ਕੀ ਹੈ, ਜਿਹੜੀ ਇਹ ਪਹਿਲਾਂ ਤਾਂ ਲੋਕ ਐਗਜ਼ਾਮਪਲਾਂ ਦਿੰਦੇ ਸੀ ਵੀ ਪੁਰਾਣੇ ਸਮੇਂ ਦਾ ਛੂਤ ਛਾਤ ਜਾਤ ਪਾਤ ਖਤਮ ਹੋ ਗਈ। ਮੈਂ ਕਹਿੰਦਾ ਜਾਤ ਪਾਤ ਖਤਮ ਨਹੀਂ ਹੋਈ, ਜਾਤ ਪਾਤ ਤਾਂ ਇਹਨਾਂ ਦੇ ਦਿਲ ਦਿਮਾਗ ਚੋਂ ਨਿਕਲਦੀ ਨਹੀਂ, ਇਹ ਨਹੀਂ ਨਿਕਲਣੀ ਇਹਨਾਂ ਦੇ ਦਿਮਾਗ ਚੋਂ। ਚਾਹੇ ਗੁਰੂ ਘਰਾਂ 'ਚ ਚਲੇ ਜਾਓ, ਚਾਹੇ ਕਿਸੇ ਮੰਦਰ ਚਲੇ ਜਾਓ, ਮੰਦਰ 'ਚ ਚਲੇ ਜਾਂਦੇ ਹਾਂ ਤਾਂ ਉੱਥੇ ਹੋਰ ਬਹੁਤ ਸਾਰੀਆਂ ਏਜੰਸੀਆਂ ਬੈਠੀਆਂ ਨੇ ਜਿਹੜੀਆਂ ਐਸਸੀ ਭਾਈਚਾਰੇ ਨਾਲ ਵਿਤਕਰਾ ਕਰਦੀਆਂ ਨੇ। ਬਾਹਰਲੀਆਂ ਸਟੇਟਾਂ 'ਚ ਦੇਖ ਲਓ ਕੀ ਹਾਲ ਹੋ ਰਿਹਾ। ਇਹ ਆਪਣੇ ਰਾਸ਼ਟਰਪਤੀ ਜਿਹੜੀ ਆਪਣੇ ਦੇਸ਼ ਦੀ ਰਾਸ਼ਟਰਪਤੀ ਹੈ, ਉਹ ਨਹੀਂ ਜਾਣੀ ਕਿ ਵੀ ਇਸ ਨਫ਼ਰਤ ਦਾ ਪਾਤਰ, ਉਹ ਨਫ਼ਰਤ ਦਾ ਪਾਤਰ ਬਣਨ ਤੋਂ ਬਚ ਸਕੀ, ਉਹ ਵੀ ਨਫ਼ਰਤ ਦਾ ਪਾਤਰ ਉਹਨਾਂ ਨੂੰ ਗਿਣਿਆ ਗਿਆ। ਤੁਸੀਂ ਦੇਖਿਆ ਹੀ ਹੋਣਾ ਜਦੋਂ ਸੰਸਦ ਦਾ ਉਦਘਾਟਨ ਹੋਇਆ, ਉਹਨਾਂ ਨੂੰ ਉੱਥੇ ਇਨਵਾਈਟ ਤੱਕ ਨਹੀਂ ਕੀਤਾ ਗਿਆ।
ਹਾਂਜੀ ਹਾਂ।
ਦੂਸਰੀ ਗੱਲ ਜਿਹੜੀ ਗੁਰੂ ਘਰਾਂ ਦੇ ਵਿੱਚ ਦੀ ਗੱਲ ਕਰਦੇ ਹੋ, ਭਾਵੇਂ ਇੱਥੇ ਜਿਹੜੇ ਪ੍ਰਧਾਨ ਬਣਾਏ ਹੋਏ ਨਾ, ਇੱਕ ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ, ਸਾਰੇ ਨਹੀਂ, ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ ਘੜੰਮ ਚੌਧਰੀ ਜਿਹੜੇ ਪ੍ਰਧਾਨ ਬਣਾਏ ਹੋਏ, ਜਿਹਦੀ ਜਾਣੀ ਕਿ ਘਰ ਦੇ ਵਿੱਚ ਵੀ ਨਹੀਂ ਚੱਲਦੀ ਹੁੰਦੀ, ਉੱਥੇ ਗੁਰੂ ਘਰ ਦੇ ਵਿੱਚ ਪ੍ਰਧਾਨ ਬਣਾਇਆ ਹੁੰਦਾ। ਮਾਫੀ ਚਾਹੁੰਦਾ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਜਿਹੜੇ ਇਸ ਤਰ੍ਹਾਂ ਕਰਦੇ ਆ ਉਹਨਾਂ ਵਾਸਤੇ ਸ਼ਬਦ ਨੇ।
ਵੀ ਉਹ ਜਦੋਂ ਉੱਥੇ ਜਾਣੀ ਕਿ ਨੁਮਾਇੰਦਗੀ ਦੀ ਆਉਂਦੀ ਹੈ ਜਾਂ ਕਮੇਟੀ ਦੇ ਵਿੱਚ ਜਦੋਂ ਐਸਸੀ ਭਾਈਚਾਰੇ ਦੀ ਗੱਲਬਾਤ ਆਉਂਦੀ ਹੈ ਵੀ ਐਸਸੀ ਭਾਈਚਾਰੇ ਨੂੰ ਵੀ ਆਪਾਂ ਨੁਮਾਇੰਦਗੀ ਦੇ ਦਈਏ, ਤਾਂ ਬੜਾ ਤਰਸ ਦੇ ਆਧਾਰ 'ਤੇ ਉਹ ਜਾਣੀ ਕਿ ਬੜਾ ਆਪਣੇ ਆਪ ਨੂੰ ਹਾਵੀ ਹੋ ਕੇ, ਹਾਂ ਹਾਵੀ ਹੋ ਕੇ ਉਹਨਾਂ ਦੇ ਮਾਇੰਡ ਨੂੰ ਪਹਿਲਾਂ ਕੈਪਚਰ ਕਰਦੇ ਆ।
ਇਹ ਹੋ ਰਿਹਾ ਜੀ, ਹੋ ਰਿਹਾ।
ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਥੋਪੀ ਜਾਂਦੀ ਹੈ ਵੀ ਅਸੀਂ ਤੁਹਾਨੂੰ ਇੱਥੇ ਲੈ ਕੇ ਆ ਰਹੇ ਹਾਂ, ਇਹ ਸਾਡਾ ਘਰ ਹੈ, ਤੁਸੀਂ ਇੱਥੇ ਆਏ ਹੋ, ਤੁਸੀਂ ਐ ਨਾ ਕਰਿਓ, ਉਹ ਨਾ ਕਰਿਓ। ਕਹਿਣ ਦਾ ਭਾਵ ਉਹਨਾਂ ਨੂੰ ਬਹੁਤ ਸਾਰੀਆਂ ਇੰਸਟਰਕਸ਼ਨਸ ਦੇਣਗੇ। ਮੈਂ ਤੁਹਾਨੂੰ ਇੰਸਟਰਕਸ਼ਨਸ ਦੀ ਗੱਲ ਦੱਸਦਾ। ਮੈਂ ਆਪਣੇ ਇੱਥੇ ਬਾਜ਼ੀਗਰ ਭਾਈਚਾਰੇ ਦੇ ਵਿੱਚ, ਮੇਰੇ ਪਰਿਵਾਰ ਦੇ ਵਿੱਚ ਇੱਥੇ ਕਿਸੇ ਨੇ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ। ਸਾਡੇ ਉਰੇ ਤਕਰੀਬਨ 125 ਵੋਟ ਦੇ ਲਗਭਗ ਹੈਗੀ ਹੈ ਅਤੇ 250 ਦੇ ਲਗਭਗ ਆਬਾਦੀ ਹੈ। ਅਤੇ ਮੈਂ ਜਦੋਂ ਅੰਮ੍ਰਿਤ ਛਕ ਕੇ ਆਇਆ ਤਾਂ ਅੰਮ੍ਰਿਤ ਛਕ ਕੇ ਜਦੋਂ ਮੈਂ ਪਿੰਡ ਦੇ ਵਿੱਚ ਆਇਆ, ਬਹੁਤ ਸਾਰੇ ਲੋਕਾਂ ਨੇ, ਐਸਸੀ ਭਾਈਚਾਰੇ ਦੇ ਲੋਕਾਂ ਨੇ, ਜਿਹੜੇ ਬਾਣੀ ਨਾਲ ਜੁੜੇ ਹੋਏ ਸੀ, ਗੁਰਬਾਣੀ ਦੇ ਨਾਲ ਜੁੜੇ ਹੋਏ ਸੀ ਜਾਂ ਗੁਰੂ ਘਰ ਨਾਲ ਜੁੜੇ ਸੀ, ਉਹਨਾਂ ਲੋਕਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਵੀ ਬਹੁਤ ਬਹੁਤ ਵਧੀਆ ਕੰਮ ਕੀਤਾ ਜੀ ਤੁਸੀਂ, ਕਿਉਂਕਿ ਮੇਰੇ ਜੀਵਨ ਦੇ ਵਿੱਚ ਇੱਕ ਨਵੀਂ ਤਬਦੀਲੀ ਸੀ ਅੰਮ੍ਰਿਤ ਛਕਣ ਵੇਲੇ। ਤਾਂ ਕੁਝ ਜਨਰਲ ਕੈਟਾਗਰੀ ਦੇ ਲੋਕ ਜਦੋਂ ਮੈਨੂੰ ਆ ਕੇ ਵਧਾਈਆਂ ਦਿੰਦੇ ਨੇ, ਪਰ ਵਧਾਈਆਂ ਕਿਵੇਂ ਕਹਿ ਕੇ ਦਿੰਦੇ ਨੇ, ਅੰਮ੍ਰਿਤ ਛਕ ਲਿਆ, ਹਾਂ ਵਧਾਈਆਂ ਹੋਣ, ਪਰ ਇਹਨੂੰ ਰੱਖ ਲਈ ਹੁਣ, ਜੇ ਅੰਮ੍ਰਿਤ ਛਕ ਲਿਆ ਇਹਨੂੰ ਰੱਖ ਲਈ।
ਅੱਛਾ ਜੀ।
ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜ਼ਿਆਦਾਤਰ ਉਹ ਲੋਕ ਕਹਿ ਰਹੇ ਜਿਨ੍ਹਾਂ ਨੇ ਪੰਜ ਪੰਜ ਵਾਰ ਅੰਮ੍ਰਿਤ ਭੰਗ ਕਰਕੇ ਅੰਮ੍ਰਿਤ ਛਕਿਆ, ਉਹ ਲੋਕ ਮੈਨੂੰ ਆ ਕੇ ਸੁਨੇਹਾ ਦੇ ਰਹੇ।
ਮਾਸਟਰ ਜੀ, ਮੈਂ ਜ਼ਿਆਦਾਤਰ ਪ੍ਰਧਾਨ ਦੇਖਿਆ ਕਿਹੜੇ ਦੇਖੇ ਨੇ, ਜਿਹੜੇ ਕਿਸੇ ਡੇਰੇ ਨਾਲ ਜੁੜੇ ਹੋਏ ਨੇ ਜਾਂ ਪਰਿਵਾਰ ਡੇਰੇ ਨਾਲ ਜੁੜਿਆ ਜਾਂ ਬਿਆਸ ਵਾਲੇ ਨਾਲ ਜਾਂ ਸਰਸੇ ਨਾਲ, ਉਹ ਬਣਾਏ ਹੋਏ ਨੇ। ਸਾਡੇ ਵਾਲਾ ਜੇ ਕੋਈ ਗੁਣ ਗਿਆਨੀ ਹੈ ਜਾਂ ਅੰਮ੍ਰਿਤਧਾਰੀ, ਉਹਨੂੰ ਪ੍ਰਧਾਨ ਨਹੀਂ ਬਣਾਇਆ ਜਾਂਦਾ ਜੀ।
ਦੇਖੋ, ਗੱਲ ਇਹ ਆ ਵੀ ਜਿਹੜਾ ਡੇਰਾਵਾਦ ਆ, ਡੇਰਾਵਾਦ ਤਾਂ ਪੰਜਾਬ ਦੇ ਵਿੱਚ ਪ੍ਰਫੁੱਲਤ ਇੰਨਾ ਹੋ ਗਿਆ ਕਿ ਕੋਈ ਕਮੇਟੀ ਆ ਜਾਂ ਕਮੇਟੀ ਦਾ ਪ੍ਰਧਾਨ ਆ ਜਾਂ ਕੋਈ ਹੋਰ ਜਿਹੜਾ ਉੱਥੇ ਵੀ ਜਾਂਦਾ, ਉਹ ਉੱਪਰ ਦੀ ਗਾਤਰਾ ਪਾਇਆ ਹੁੰਦਾ। ਤੁਸੀਂ ਦੇਖਦੇ ਹੋ ਚੌਂਕੀਆਂ 'ਤੇ ਖੜ੍ਹੇ, ਤੁਸੀਂ ਇੱਕ ਨਹੀਂ ਹਜ਼ਾਰਾਂ ਬੰਦੇ ਜਾਣੀ ਕਿ ਇਸ ਤਰ੍ਹਾਂ ਦੇ ਮਿਲਦੇ ਆ, ਚੌਂਕੀਆਂ ਦੇ ਉੱਤੇ ਜਾ ਕੇ ਖੇਡਾਂ ਕਰ ਰਹੇ ਆ, ਉੱਥੇ ਖੇਡ ਪਾ ਰਹੇ ਆ, ਚੌਂਕੀਆਂ ਲਾ ਰਹੇ ਆ। ਸੋ ਇਹ ਗੱਲਾਂ ਨੇ ਜਿਹੜੀਆਂ ਇਹ ਬਹੁਤ ਗਲਤ ਨੇ। ਇਹ ਜ਼ਿਆਦਾਤਰ ਇਹ ਜਿਹੜੇ ਇੱਦਾਂ ਦੇ ਧਨਾੜ ਹੁੰਦੇ ਆ ਨਾ, ਜਾਂ ਕਹਿਣ ਦਾ ਭਾਵ ਜਿਹੜੇ ਆਪਣੇ ਆਪ ਨੂੰ ਘੜੰਮ ਚੌਧਰੀ ਕਹਿੰਦੇ ਆ, ਉਹੀ ਇਹ ਗੱਲਾਂ ਕਰਦੇ ਆ। ਆਪਾਂ ਗੱਲ ਕਰ ਰਹੇ ਸੀ ਆਪਣੇ ਐਸਸੀ ਭਾਈਚਾਰੇ ਦੀ ਵੀ ਰਾਜੇ ਵੜਿੰਗ ਬਾਰੇ। ਰਾਜੇ ਵੜਿੰਗ ਨੇ ਜੋ ਇਹ ਘਟਨਾਕ੍ਰਮ ਕੀਤਾ ਜਾਂ ਜਿਹੜੇ ਸ਼ਬਦ ਉਹਨੇ ਬੋਲੇ ਆ, ਭਾਵੇਂ ਕਿ ਉਹਨੇ ਸੋਸ਼ਲ ਮੀਡੀਆ 'ਤੇ ਆ ਕੇ ਆਪਣੇ ਪੇਜ 'ਤੇ ਆ ਕੇ ਮਾਫੀ ਮੰਗੀ, ਕੀ ਉਹਦੇ ਨਾਲ ਉਹਦਾ ਗੁਨਾਹ ਘੱਟ ਗਿਆ? ਕੀ ਜਿਹੜੇ ਉਹ ਸ਼ਬਦ ਬੋਲੇ ਸੀ ਉਹ ਵਾਪਸ ਆ ਗਏ?
ਠੀਕ ਹੈ ਜੀ, ਠੀਕ ਹੈ।
ਕੀ ਜਾਣ ਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਐਸਸੀ ਭਾਈਚਾਰੇ ਦੀ ਸਾਡੇ, ਜਿਹੜੇ ਉਹਨੂੰ ਕਹਿ ਰਹੇ ਨੇ ਨਹੀਂ ਜੀ ਇਹ ਤਾਂ ਗੱਲ ਹੋਰ ਸੀ ਜੀ, ਗੱਲ ਨੂੰ ਘੁਮਾ ਫਿਰਾ ਕੇ ਕਰ ਰਹੇ ਆ, ਉਹ ਸਿੱਧਾ ਉਹਨੂੰ ਕਿਉਂ ਨਹੀਂ ਕਹਿੰਦੇ ਵੀ ਪਾਰਟੀ ਦੇ ਵਿੱਚ ਇੱਥੇ ਆ ਕੇ ਬਸ ਸਾਰੇ ਇੱਕ ਇਕੱਠੇ ਹੋ ਕੇ ਜਿੰਨੇ ਐਸਸੀ ਭਾਈਚਾਰੇ ਦੇ ਲੀਡਰ ਨੇ, ਚਾਹੇ ਉਹ ਕਾਂਗਰਸ ਦੇ ਹੀ ਨੇ, ਕਾਂਗਰਸ ਦਾ ਲੀਡਰ ਆ, ਕਾਂਗਰਸ ਦੇ ਇਕੱਠੇ ਹੋ ਜਾਣ। ਦੂਜੀਆਂ ਪਾਰਟੀਆਂ ਦੇ ਤਾਂ ਕਹਿ ਹੀ ਰਹੇ ਨੇ, ਪਰ ਦੂਜੀਆਂ ਪਾਰਟੀਆਂ ਦੇ ਲੋਕ ਵੀ ਇੱਕ ਵੋਟ ਬੈਂਕ ਤੋਂ ਚੋਣ ਚੱਲ ਰਿਹਾ, ਤਰਨਤਾਰਨ ਦੀ ਚੋਣ ਚੱਲ ਰਹੀ ਹੈ। ਜੇ ਤਰਨਤਾਰਨ ਦੀ ਚੋਣ ਨਾ ਹੁੰਦੀ, ਇੱਕ ਹੋਰ ਨੋਟ ਕਰਿਓ, ਜੇ ਤਰਨਤਾਰਨ ਦੀ ਚੋਣ ਨਾ ਹੁੰਦੀ ਤਾਂ ਕਿਸੇ ਨੇ ਮੁੱਦਾ ਵੀ ਨਹੀਂ ਸੀ ਬਣਾਉਣਾ।
ਇਹਦਾ ਮਾਸਟਰ ਜੀ ਅਸਰ ਹੋਊਗਾ ਕਾਂਗਰਸ ਪਾਰਟੀ ਨੂੰ, ਕੋਈ ਨੁਕਸਾਨ ਹੋਊਗਾ ਜੇ ਉਹ
ਬਿਲਕੁਲ ਹੋਊਗਾ, ਲੋਕਾਂ ਦੇ ਵਿੱਚ ਨਫਰਤ ਆ ਉੱਥੇ ਕਾਂਗਰਸ ਦੇ ਖਿਲਾਫ।
ਤਰਨਤਾਰਨ ਦੀ ਚੋਣ ਹੋ ਰਹੀ ਹੈ?
ਬਹੁਤ ਸਾਰੇ ਲੋਕਾਂ ਦੇ ਮੇਰੇ ਕੋਲ ਫੋਨ ਆ ਰਹੇ ਨੇ ਉੱਥੇ ਇਹਨਾਂ ਨੂੰ ਅਸਰ।
ਨਾਲੇ ਮੈਨੂੰ ਇੱਕ ਹੋਰ ਗੱਲ ਸੁਣਨੀ ਚਾਹੀਏ ਮਾਸਟਰ ਜੀ, ਵੀ ਮਜ਼੍ਹਬੀ ਸਿੱਖ ਭਾਈਚਾਰਾ ਉੱਥੇ ਵੱਡੀ ਗਿਣਤੀ ਦੇ ਵਿੱਚ ਹੈ ਜੀ।
ਇਹਨਾਂ ਨੇ ਉਹਨਾਂ ਲੋਕਾਂ ਤੇ ਦੇਖੋ, ਉਹਨਾਂ ਲੋਕਾਂ ਤੋਂ ਨਾਲ ਦਾ ਵੋਟਾਂ ਲੈਣ ਜਾ ਰਹੇ ਨੇ, ਨਾਲ ਤਾਂ ਸਟੇਜ ਤੇ ਖੜ੍ਹ ਕੇ ਜਾਣੀ ਕਿ ਉਹਨਾਂ ਤੋਂ ਜਾਣੀ ਕਿ ਵੀ ਗੱਲਬਾਤ ਕਰ, ਨਾਲੇ ਸਾਡੇ ਹੀ ਲੀਡਰ ਬਾਰੇ, ਐਸਸੀ ਭਾਈਚਾਰੇ ਦੇ ਲੀਡਰ ਬਾਰੇ ਉਹਨੂੰ ਪ੍ਰੈਜ਼ੈਂਟ ਕਰ ਰਹੇ ਨੇ, ਲੋਕਾਂ ਦੇ ਬਾਰੇ ਉਹਦੇ ਬਾਰੇ ਦੱਸਣਾ ਚਾਹੁੰਦੇ ਨੇ ਵੀ ਇੱਦਾਂ ਦੱਸ ਰਹੇ ਨੇ ਵੀ ਤੁਹਾਨੂੰ ਅਸੀਂ ਇੱਕ ਤੁਹਾਡੇ 'ਤੇ ਅਹਿਸਾਨ ਕੀਤਾ ਹੋਇਆ ਵੀ ਇਸ ਤਰ੍ਹਾਂ ਦੇ ਇਨਸਾਨ ਨੂੰ ਅਸੀਂ ਕਾਂਗਰਸ ਇੱਥੇ ਤੱਕ ਲੈ ਕੇ ਆਈ ਹੈ। ਤੇ ਰਾਜਾ ਵੜਿੰਗ ਲੈ ਕੇ ਆਇਆ ਇੱਥੇ, ਰਾਹੁਲ ਗਾਂਧੀ ਜਾਣੀ ਕਿ ਕਿਤੇ ਹੋਰ ਪਾਸਿਓਂ ਆਇਆ, ਸਾਡੇ ਵਾਲੇ ਲੋਕ ਕਿਸੇ ਹੋਰ ਪਾਸਿਓਂ ਆਉਂਦੇ ਨੇ, ਸਾਡੇ ਲਈ ਰਸਤਾ ਹੋਰ ਆ ਜਾਂ ਇਹਨਾਂ ਲਈ ਰਸਤਾ ਹੋਰ ਆ। ਸਾਡੇ ਲੋਕਾਂ ਨੇ ਮਿਹਨਤ ਕੀਤੀ ਆ, ਕਾਮਯਾਬ ਹੁੰਦੇ ਆ, ਉਹ ਲੋਕ ਮਿਹਨਤ ਕਰਦੇ ਆ, ਉਹ ਕਾਮਯਾਬ ਹੁੰਦੇ ਆ। ਪਰ ਇੱਦਾਂ ਦੀਆਂ ਜਿਹੜੀਆਂ ਇਹ ਘਟਨਾਵਾਂ ਜਾਂ ਇੱਦਾਂ ਦੇ ਜਿਹੜੇ ਸ਼ਬਦ ਬੋਲਦੇ ਆ, ਅਤੀ ਨਿੰਦਣਯੋਗ ਆ। ਮੈਂ ਇਸ ਦੀ ਆਪਣੀ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਵੱਲੋਂ, ਆਪਣੇ ਭਾਈਚਾਰੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਕਿ ਰਾਜਾ ਵੜਿੰਗ, ਤੇਰੇ ਤੋਂ ਇਹ ਆਸ ਨਹੀਂ ਸੀ ਕਿ ਤੂੰ ਇੱਦਾਂ ਦੇ ਸ਼ਬਦ ਬੋਲੇਗਾ। ਤੇ ਯਾਦ ਰੱਖਿਓ, ਕਿਤੇ ਵੀ ਸਾਡੇ ਏਰੀਏ ਦੇ ਵਿੱਚ ਖਾਸ ਕਰਕੇ ਜਦੋਂ ਤੁਸੀਂ ਆ ਗਏ ਤਾਂ ਇਸ ਚੀਜ਼ ਦਾ ਮੈਂ ਡਟ ਕੇ ਵਿਰੋਧ, ਲੋਕ ਭੁੱਲ ਜਾਣ ਭੁੱਲ ਜਾਣ, ਪਰ ਮੇਰੇ ਸ਼ਬਦ, ਮੇਰੇ ਕਰਕੇ ਦਿਲ ਤੇ ਜਿਹੜੀ ਇਸ ਗੱਲ ਦੀ ਛਾਪ ਪਈ ਹੈ, ਮੈਂ ਤੁਹਾਨੂੰ ਜ਼ਰੂਰ ਸ਼ਬਦ ਤੁਹਾਡੇ ਸਾਹਮਣੇ ਆ ਕੇ ਪੁੱਛੂੰਗਾ ਔਰ ਉਸ ਵੇਲੇ ਮੈਨੂੰ ਜਵਾਬ ਦਿਓ ਵੀ ਇਹ ਗੱਲਾਂ ਤੁਸੀਂ ਕਿਹੜੇ ਢੰਗ ਨਾਲ ਤੇ ਕਿਉਂ ਬੋਲੀਆਂ।
ਮਾਸਟਰ ਜੀ, ਇੱਕ ਆਖਰੀ ਸਵਾਲ ਮੈਂ ਸਿਰਫ ਇੱਕ ਨਾ, ਬਹੁਜਨ ਸਮਾਜ ਪਾਰਟੀ ਜਿਹਨੂੰ BSP ਕਹਿ ਲਈਏ, BSP ਨੂੰ ਸਾਡੀ ਦਲਿਤਾਂ ਦੀ ਪਾਰਟੀ ਜਾਣਿਆ ਜਾਂਦਾ ਸੀ, ਪਰ ਅੱਜ ਸਾਡੇ ਸਮਾਜ ਦੇ ਪ੍ਰਮੁੱਖ ਆਗੂ ਜਦੋਂ ਗੁਰਵਿੰਦਰ ਰੰਗਰੇਟਾ ਜੀ ਹੋਏ ਜਾਂ ਹੋਰ ਹੋਏ, ਬਹੁਤ ਸਾਰੇ ਆਗੂ ਜਿਹੜੇ ਕਿ BSP ਨੂੰ ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਰਹੇ ਨੇ, ਕੀ ਕਾਰਨ ਸਮਝਦੇ ਵੀ BSP ਨੂੰ ਕਿਉਂ ਛੱਡ ਰਹੇ ਨੇ ਸਾਡੇ ਲੋਕ?
ਯਾਰ ਜਿੱਥੇ ਜਾਣੀ ਕਿ ਵੀ ਇਹ ਆਪਾਂ ਵਿਤਕਰੇ ਦੀ ਗੱਲ ਕਰ ਰਹੇ ਹਾਂ ਨਾ, ਜਾਤੀਵਾਦ ਦੇ ਪਾੜੇ ਨੂੰ ਲੈ ਕੇ, ਇਹ ਆਪਣੀ ਜਾਤੀ ਦੇ ਵਿੱਚ ਵੀ ਜਾਣੀ ਕਿ ਐਸਸੀ ਭਾਈਚਾਰੇ ਦੇ ਵਿੱਚ ਵੀ ਜਿਹੜੀਆਂ ਧੜੇਬੰਦੀਆਂ ਜਾਂ ਜਾਣੀ ਕਿ ਵੀ ਇਹ ਪਰਸਨਲ ਈਗੋ ਆ ਜਿਹੜੀ ਉਹ ਲੀਡਰਾਂ ਦੇ ਵਿੱਚ ਹੈਗੀ ਆ, ਉਹ ਪਰਸਨਲ ਈਗੋ ਦੇ ਕਾਰਨ ਕੁਛ ਜਾਣੀ ਕਿ ਵੀ ਲੀਡਰ ਹੈਗੇ ਆ, ਜਿਹਦੇ ਕਰਕੇ ਜਿਹੜੇ ਆਮ ਲੋਕ ਆ ਜਦੋਂ ਉੱਥੇ ਜਾਂਦੇ ਆ, ਉੱਥੇ ਕਹਿੰਦੇ ਆ ਵੀ ਅਸੀਂ ਜਾਣੀ ਕਿ ਵੀ ਚਲੋ ਇਸ ਪਾਰਟੀ ਦੇ ਵਿੱਚ ਰਹਿ ਕੇ, ਕਿਉਂਕਿ ਸਾਡੇ ਭਾਈਚਾਰੇ ਦੀ ਪਾਰਟੀ ਹੈ ਜਾਂ ਐਸਸੀ ਭਾਈਚਾਰੇ ਨੂੰ ਨਾਲ ਲੈ ਕੇ ਚੱਲੀਏ, ਸਮੁੱਚੇ ਭਾਈਚਾਰੇ ਨੂੰ ਜੋੜੀਏ, ਤਾਂ ਉਹ ਜਿਹੜੇ ਲੀਡਰ ਉੱਥੇ ਬੈਠੇ ਆ ਨਾ ਉੱਚ ਅਹੁਦਿਆਂ 'ਤੇ, ਉਹ ਨਹੀਂ ਚਾਹੁੰਦੇ ਕਿ ਸਾਡੀ ਸਾਖ ਹੈ ਜਿਹੜੀ ਵੀ ਡਾਊਨ ਆਵੇ। ਉਹ ਆਪਣੇ ਆਪ ਨੂੰ ਐਂ ਸਮਝਦੇ ਆ ਵੀ ਇਹ ਤਾਂ ਹੁਣ ਸਾਡੀ ਜੋ ਵੀ ਹੈ, ਜੋ ਮੈਂ ਕਰ ਸਕਦਾ ਮੈਂ ਹੀ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ।
ਉਹ ਤਬਕਾ ਇੱਕ ਤਬਕਾ ਸਮਝਦੇ BSP ਸਾਡੀ ਆ।
ਬਸ ਉਹ ਇੱਕੋ ਹੀ ਕੈਟਾਗਰੀ ਦੇ ਵਿੱਚ ਦੇਖੋ, ਇਹ ਤੁਸੀਂ ਸਮਝਦੇ ਹੋ ਵੀ ਇੱਕ ਧਿਰ ਨੇ ਉਹਨੂੰ ਆਪਣੀ ਪਾਰਟੀ ਬਣਾ ਲਿਆ, ਦੂਸਰਿਆਂ ਨੂੰ ਨਾਲ ਜੋੜ ਕੇ ਨਹੀਂ ਚੱਲਦੇ। ਜੇ ਕੋਈ ਜੁੜਨਾ ਵੀ ਚਾਹੁੰਦਾ ਉਹਨੂੰ ਨਾਲ ਜੋੜਦੇ ਹੀ ਨਹੀਂ ਹੈਗੇ, ਨਾ ਉਹਨਾਂ ਨੂੰ ਜੋੜਨਾ। ਇਸੇ ਕਾਰਨ ਕਰਕੇ ਵੋਟ ਬੈਂਕ ਹੈ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਉਹ ਦਿਨ ਪ੍ਰਤੀ ਦਿਨ ਥੱਲੇ ਜਾ ਰਿਹਾ, ਤੇ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜੀ ਦਿਨ ਪ੍ਰਤੀ ਦਿਨ ਜਿਹੜੀ ਪਛੜ ਰਹੀ ਪਾਰਟੀ ਹੈ, ਉਹਦਾ ਕਾਰਨ ਇਹੀ ਹੈ ਕਿ ਉਹ ਇੱਕ ਇੱਕ ਨੱਕ ਦੀ ਸੇਧ ਚੱਲਣਾ ਚਾਹੁੰਦੇ ਆ, ਸਾਡਿਆਂ 'ਤੇ ਜੋ ਵੀ ਉਹਨਾਂ ਨੂੰ ਦਿਸ ਰਿਹਾ ਉਹਨਾਂ ਨੂੰ ਉਹ ਕਵਰ ਨਹੀਂ ਕਰਨਾ ਚਾਹੁੰਦੇ।
ਦਰਸ਼ਕੋ, ਤੁਹਾਡਾ ਧੰਨਵਾਦ, ਤੁਸੀਂ ਦੇਖ ਰਹੇ ਤੇ Sadhoheri TV ਤੇ ਮੇਰੇ ਨਾਲ ਸੀ ਡਾਕਟਰ ਬਲਵਿੰਦਰ ਸਿੰਘ ਅਲੀਪੁਰ, ਜਿਨ੍ਹਾਂ ਨੇ ਬਹੁਤ ਸਾਰੇ ਸੁਝਾਅ ਦਿੱਤੇ। ਭਵਿੱਖ ਦੇ ਵਿੱਚ ਵੀ ਇਹਨਾਂ ਤੋਂ ਜਿਹੜਾ ਕਿ ਇਹਨਾਂ ਦੇ ਬਾਜ਼ੀਗਰ ਸਮਾਜ ਬਾਰੇ, ਸਮਾਜ ਨੂੰ ਕੀ ਦੇਣਾ ਜਾਂ ਸਿੱਖੀ ਧਰਮ ਨੂੰ ਕੀ ਦੇਣਾ ਜਾਂ ਇਹਨਾਂ ਦੇ ਸਮਾਜ ਦੇ ਵਿੱਚ ਜੋ ਸ਼ਹੀਦ ਹੋਏ ਨੇ ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਮੈਨੂੰ ਦਿਓ ਆਗਿਆ, ਮੈਂ ਹਾਂ ਤੁਹਾਡਾ ਇੰਦਰਜੀਤ Sadhoheri। ਸਤਿ ਸ਼੍ਰੀ ਅਕਾਲ ਜੀ।